ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਫੇਰ ਇੱਕ ਵੀਡੀਓ ਜਿਹੜੀ ਹੈਗੀ, ਉਹ ਵੀ ਚੂਹੇ ਦੇ ਕੱਟੇ ਹੋਏ ਜ਼ਖਮ ਦੇ ਵਿੱਚ ਜਿਹੜਾ ਜ਼ਹਿਰ ਹੁੰਦਾ, ਚੂਹੇ ਦੇ ਕੱਟਣ ਦੇ ਵਿੱਚ ਜੋ ਜ਼ਖਮ ਹੁੰਦਾ ਉਹ ਬੀਚਰ ਜਾਂਦਾ, ਮਤਲਬ ਜਲਦੀ ਠੀਕ ਨਹੀਂ ਹੁੰਦਾ। ਅਤੇ ਇਸ ਤਰ੍ਹਾਂ ਦਾ ਹੁੰਦਾ ਚੂਹੇ ਦਾ ਜ਼ਹਿਰ ਵੀ ਜਲਦੀ ਜ਼ਖਮ ਨਹੀਂ ਜਿਹੜਾ ਉਹਦਾ ਠੀਕ ਹੁੰਦਾ, ਬਹੁਤ ਜ਼ਿਆਦਾ ਪੱਕ ਜਾਂਦਾ ਜਾਂ ਬਹੁਤ ਟਾਈਮ ਲੈ ਲੈਂਦਾ। ਇਹ ਉਹਦੇ ਲਈ ਹੈਗਾ ਨੁਸਖਾ ਚੂਹੇ ਦੇ ਜ਼ਹਿਰ ਨੂੰ ਠੀਕ ਕਰਨ ਵਾਸਤੇ। ਚੂਹੇ ਦੇ ਕੱਟਣ 'ਤੇ ਜਿਹੜਾ ਉਹਦਾ ਜ਼ਖਮ ਹੁੰਦਾ ਜਲਦੀ ਠੀਕ ਨਹੀਂ ਹੁੰਦਾ, ਅਤੇ ਇਹ ਉਹਦੇ ਲਈ ਨੁਸਖਾ ਹੈ ਜੀ। ਅਤੇ ਕਿਵੇਂ ਆਪਾਂ ਇਹਨੂੰ ਠੀਕ ਕਰਨਾ ਹੈਗਾ, ਚੂਹੇ ਦੇ ਕੱਟੇ ਹੋਏ ਜ਼ਖਮ ਨੂੰ, ਉਹਦਾ ਜਿਹੜਾ ਜ਼ਹਿਰ ਹੁੰਦਾ ਕਿਵੇਂ ਉਸ ਨੂੰ ਠੀਕ ਕਰਨਾ, ਇਹ ਉਹਦੇ ਲਈ ਨੁਸਖਾ ਹੈ ਜੀ। ਅਤੇ ਬਹੁਤ ਹੀ ਵਧੀਆ ਪੁਰਾਣੀਆਂ ਕਿਤਾਬਾਂ ਦੇ ਇਹ ਨੁਸਖੇ ਨੇਗੇ। ਅਤੇ ਜੇ ਕਿਸੇ ਨੂੰ ਵੀ ਕਦੀ ਇਹੋ ਜਿਹੀ ਸਮੱਸਿਆ ਆਉਂਦੀ ਹੈ ਅਤੇ ਕਿਸੇ ਨੂੰ ਕੱਟ ਲਵੇ ਚੂਹਾ ਅਤੇ ਉਹਦਾ ਜ਼ਖਮ ਜੇ ਨਹੀਂ ਠੀਕ ਹੋ ਰਿਹਾ, ਤਾਂ ਇਹ ਨੁਸਖਾ ਉਹਦੇ ਲਈ ਹੈ ਜੀ। ਇਹਦੇ ਲਈ ਹੈਗਾ ਨੁਸਖਾ ਇਹ ਹੈ ਇਮਲੀ, ਘਰ ਦਾ ਧੂੰਆਂ। ਘਰ ਦਾ ਧੂੰਆਂ ਹੁੰਦਾ ਜੀ, ਜਿਵੇਂ ਪਹਿਲੇ ਲੋਕ ਚੁੱਲ੍ਹੇ ਵਰਤਦੇ ਸੀ ਅਤੇ ਉਹ ਧੂੰਆਂ ਇਕੱਠਾ ਹੋਈ ਜਾਂਦਾ ਉੱਪਰ ਛੱਤ 'ਤੇ ਲੱਗ ਕੇ, ਉਹ ਧੂੰਆਂ ਲੈ ਲਓ ਕਿਤੋਂ ਵੀ, ਕੋਈ ਵੀ ਧੂੰਆਂ ਹੋਵੇ ਇਕੱਠਾ ਹੋਇਆ, ਅਤੇ ਉਹ ਧੂੰਆਂ ਲੈਣਾ। ਇਮਲੀ, ਘਰ ਦਾ ਧੂੰਆਂ ਸ਼ਹਿਦ ਅਤੇ ਘਿਓ ਨਾਲ ਖਾਵੇ, ਸ਼ਹਿਦ ਅਤੇ ਘਿਓ ਨਾਲ ਇਹ ਖਾਣਾ। ਅਤੇ ਜਾਂ ਫਿਰ ਪੁੱਠ ਕੰਡੇ ਦੀ ਜੜ੍ਹ ਸ਼ਹਿਦ ਮਿਲਾ ਕੇ ਇੱਕ ਕਰਖ ਖਾਵੇ। ਇੱਕ ਕਰਖ ਇੱਕ ਤੋਲਾ, ਇੱਕ ਕਰਖ ਇੱਕ ਤੋਲੇ ਨੂੰ ਕਿਹਾ ਜਾਂਦਾ ਜੀ। ਪੁੱਠ ਕੰਡੇ ਦੀ ਜੜ੍ਹ, ਪੁੱਠ ਕੰਡੇ ਦੀ ਜੜ੍ਹ ਸ਼ਹਿਦ ਨਾਲ ਮਿਲਾ ਕੇ ਇੱਕ ਕਰਖ ਖਾਵੇ, ਜਾਂ ਕੈਥ ਸ਼ਹਿਦ ਗੋਹੇ ਦਾ ਰਸਾ ਚੱਟੇ, ਜਾਂ ਫਿਰ ਕੈਥ ਦਾ ਰਸਾ ਅਤੇ ਸ਼ਹਿਦ ਅਤੇ ਖੰਡ ਵਿੱਚ ਮਿਲਾ ਕੇ ਚਟਾਵੇ। ਇਹ ਚਾਰੇ ਚਟਨੀਆਂ ਜਿਹੜੀਆਂ ਚੂਹੇ ਦੇ ਜ਼ਹਿਰ ਨੂੰ ਕੱਟਣੇ ਹਾਰੀਆਂ, ਇਹਨਾਂ 'ਚੋਂ ਕੋਈ ਇੱਕ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ ਅਤੇ ਜਿਹੜਾ ਚੂਹੇ ਦਾ ਜ਼ਹਿਰ ਹੈ ਉਹ ਠੀਕ ਹੋ ਜਾਂਦਾ। ਇੱਕ ਹੈਗਾ ਜੀ ਮਨਸਿਲ ਕੁੱਠ ਹਰਤਾਲ ਸੰਭਾਲੂ ਦੇ ਰਸ ਨਾਲ ਪੀਹ ਕੇ 21 ਵਾਰੀ ਖਾਵੇ ਤਾਂ ਚੂਹੇ ਦੀ ਜਿਹੜੀ ਬਿੱਖ ਹੈ ਉਹ ਜਾਂਦੀ ਰਹੇ। ਉਹ 21 ਦਿਨ ਖਾ, 21 ਵਾਰ ਖਾਣੀ ਹੈ ਜੀ, ਉਹਦੇ ਨਾਲ ਜਿਹੜੀ ਚੂਹੇ ਦੀ ਜ਼ਹਿਰ ਹੁੰਦੀ ਹੈ ਉਹ ਠੀਕ ਹੋ ਜਾਂਦੀ ਹੈ ਜੀ। ਮਨਸਿਲ ਕੁੱਠ ਹਰਤਾਲ ਸੰਭਾਲੂ ਦੇ ਰਸ ਨਾਲ ਪੀਹ ਕੇ ਇੱਕ ਵਾਰੀ ਖਾਵੇ, ਇੱਕ ਵਾਰੀ ਖਾਵੇ ਤਾਂ ਚੂਹੇ ਦੀ ਬਿੱਖ ਜਿਹੜੀ ਉਹ ਜਾਂਦੀ ਰਹੀ। ਸੌਰੀ, ਮੈਂ 21 ਵਾਰ ਬੋਲਿਆ ਸੀ, ਪਰ 21 ਵਾਰ ਨਹੀਂ, ਇੱਕ ਵਾਰ ਖਾਣੀ ਹੈ ਤੁਸੀਂ। ਇਹਦੇ ਨਾਲ ਵੀ ਚੂਹੇ ਦੇ ਕੱਟੇ ਦਾ ਜ਼ਹਿਰ ਹੈ ਜਿਹੜਾ ਉਹ ਠੀਕ ਹੋ ਜਾਂਦਾ ਜੀ।
ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਪਸੰਦ ਆਈ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। Bye bye.
ਨਹੀਂ, ਤਾਈ ਦੀ ਤਾਂ ਪੈ ਗਿਆ।